ਗੜਸ਼ੰਕਰ ਵਿਖੇ ਸਿਆਸੀ ਆਗੂ ਨਿਮਿਸਾ ਮਹਿਤਾ ਨੇ ਪਿੰਡ ਕੰਬਾਲਾ ਦੇ ਮੋਤਵਰਾਂ ਨੂੰ ਨਾਲ ਲੈ ਕੇ ਇੱਕ ਪੱਤਰਕਾਰ ਸਮੇਲਨ ਦੌਰਾਨ ਸਰਕਾਰ ਅਤੇ ਪ੍ਰਸ਼ਾਸਨ ਤੇ ਗਰੀਬ ਪਰਿਵਾਰਾਂ ਦਾ ਰਾਸ਼ਨ ਹੜੱਪਣ ਦੇ aarop ਲਗਾਏ ਪਿੰਡ ਵਾਸੀ ਚਿੰਦੋ ਬਕਸੋ ਕਮਲੇਸ਼ ਬਬਲੀ ਅਤੇ ਹੋਰਾਂ ਨੇ aarop ਲਗਾਇਆ ਕਿ ਪੰਜਾਬ ਸਰਕਾਰ ਵੱਲੋਂ ਆਟਾ ਦਾ ਸਕੀਮ ਕਰ ਕਰ ਪਹੁੰਚਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ ਪਰੰਤੂ ਨਾਲੇ ਪਿੰਡ ਦੇ ਵਿੱਚ ਵਿਭਾਗ ਵੱਲੋਂ ਕਿਸੇ ਵੀ ਪਰਿਵਾਰ ਨੂੰ ਅੱਟਾ ਜਾਂ ਕਣਕ ਨਹੀਂ ਦਿੱਤੀ ਗਈ ਇਸ ਵਾਰੇ ਉਹ ਸੰਬੰਧਿਤ ਵਿਭਾਗ ਨੂੰ ਸੂਚਿਤ ਕਰਨ ਤੇ ਵੀ ਉਹਨਾਂ ਦੀ ਕੋਈ ਵੀ ਸਾਰ ਲੇਨ ਨੂੰ ਨਹੀਂ ਤਿਆਰ ਇਸ ਮੌਕੇ ਆਗੂ ਨਿਮਿਸ਼ਾ ਮਹਿਤਾ ਨੇ ਕਿਹਾ ਕਿ ਪੰਜਾਬ ਸਰਕਾਰ ਕਰਕਰ ਰਾਸ਼ਨ ਪਹੁੰਚਾਉਣ ਦੀ ਥਾਂ ਤੇ ਗਰੀਬ ਪਰਿਵਾਰ ਦੇ ਰਾਸ਼ਨ ਨਿਗਲ ਗਈ ਹੈ ਜਿਸ ਤੇ ਕਾਰਨ ਸਰਕਾਰ ਦਾ ਕੌੜਾ ਸੱਚ ਸਾਹਮਣੇ ਆਇਆ ਨਿਮਿਸ਼ਾ ਮਹਿਤਾ ਨੇ aarop ਲਗਾਇਆ ਕਿ ਪੰਜਾਬ ਸਰਕਾਰ ਵੱਲੋਂ ਲੋਕ ਸਭਾ ਚੋਣਾ ਆਉਂਦੇ ਦੇਖ ਆਟਾ ਦਾ ਸਕੀਮ ਦੇ ਕਾਰਡ ਬਹਾਲ ਕੀਤੇ ਗਏ ਤੇ ਇਸ ਮਾਮਲੇ ਮਾਰਕ ਫੈਨ ਗਰਸ਼ੰਕਰ ਦੇ ਐਸਟੀਓ ਜਸਵੀਰ ਰੱਕੜ ਨੇ ਕਿਹਾ ਕਿ ਉਹਨਾਂ ਨੂੰ ਰਾਸ਼ਨ ਵੰਡ ਕਰਨ ਦੀ ਲਿਸਟ ਜਾਰੀ ਕੀਤੀ ਗਈ ਜਿਸ ਦੇ ਵਿੱਚ ਪਿੰਡ ਕੰਬਾਲਾ ਦਾ ਜ਼ਿਕਰ ਨਹੀਂ ਕੀਤਾ ਗਿਆ ਲੋਕਾਂ ਦਾ ਜਿਹੜਾ ਇਸੇ ਦਾ ਆਟਾ ਨਹੀਂ ਦੇਣਗੇ ਤਾਂ ਇਹਨਾਂ ਤੇ ਕਾਰਵਾਈ ਕਰਾਵਾਂਗੇ ਔਰ ਇਹਨਾਂ ਦੇ ਢਿੱਡਾਂ ਚੋਂ ਆਟਾ ਬਾਹਰ ਕੱਢਾਂਗੇ ਔਰ ਜਿਹੜੇ ਮਗਰਮਚ ਨਾਲ ਰਲੇ ਹੋਏ ਹਨ ਅਸੀਂ ਲੋਕਾਂ ਦੇ ਵਿੱਚ ਐਕਸਪੋਜ਼ ਕਰਾਂਗੇ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਜਿਹੜਾ ਘਰ ਘਰ ਆਟਾ ਉਚਾਨ ਦਾ ਵੱਡਾ ਝੂਠ ਹੈ ਆਮ ਆਦਮੀ ਪਾਰਟੀ ਦਾ ਕਿ ਅਸੀਂ ਰਾਸ਼ਨ ਜਾਂ ਆਟਾ ਪੀਸ ਕੇ ਲੋਕਾਂ ਦੀ ਸਹੂਲਤ ਵਾਸਤੇ ਘਰ ਦੇਣਾ ਹੈ ਬਹੁਤ ਸਾਰੇ ਪਿੰਡ ਜਿਹੜੇ ਆ ਉਹ ਇਹਨਾਂ ਨੇ ਆਟੇ ਦਾਲ ਵਾਲੀ ਸਕੀਮ ਦੇ ਵਿੱਚ ਲੈ ਕੇ ਤਾਂ ਆਟੇ ਵਾਸਤੇ ਪਾਇਆ ਕਣਕ ਉਥੇ ਬੰਦ ਕਰ ਦਿੱਤੀ ਹੈ ਆਪਣਾ ਆਟਾ ਕਲੈਕਟ ਕਰਨ ਵਾਸਤੇ ਸੋ ਪਹਿਲੇ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਸੀ ਕਿ ਅਸੀਂ ਹਰਾ ਪੈਨ ਪਰਮਾਤਮਾ ਮੈਥੋਂ ਚਲਵਾਵੇ ਜਿਦੇ ਨਾਲ ਮੈਂ ਲੋਕਾਂ ਦੇ ਭਲੇ ਦੇ ਫੈਸਲੇ ਲੈ ਸਕਾਂ 14 ਮਹੀਨੇ ਇਹਨਾਂ ਨੇ ਲੋਕਾਂ ਦੇ ਮੂੰਹ ਦੀ ਕਣਕ ਖੋ ਕੇ ਰੱਖੀ 11ਵੇਂ ਪਾਰਟੀ ਦਾ ਕੋਈ ਵੀ ਨੁਮਾਇੰਦਾ ਇਸ ਗੱਲ ਤੇ ਚੁੱਪੀ ਤੋੜਨ ਨੂੰ ਤਿਆਰ ਨਹੀਂ ਇਹਦਾ ਇਹ ਆਪਣੇ ਆਪ ਦੇ ਵਿੱਚ ਇੱਕ ਜਿੰਦਾ ਜਗਦਾ ਸਬੂਤ ਹੈ ਕਿ ਜਿਹੜੇ ਲੋਕ ਰਾਜ ਕਰ ਰਹੇ ਐ ਉਹਨਾਂ ਦੀ ਸ਼ਹਿਰ ਦੇ ਉੱਤੇ ਜਿਹੜਾ ਲੋਕਾਂ ਦੇ ਹਿੱਸੇ ਦਾ ਜਿਹੜਾ ਨਿਵਾਲਾ ਉਹ ਖਾਇਆ ਜਾਂਦਾ ਉਹ ਲੋਕਾਂ ਨੂੰ ਸਿਰਫ ਇਸ ਗੱਲ ਲਈ ਪਰਮਾਨਚ ਲੱਗਾ ਹੋਇਆ ਕਿ ਮੈਨੂੰ ਆਗੇ ਜੁਆਇਨ ਕਰ ਲੋ ਤੇ ਸਾਨੂੰ ਵੋਟਾਂ ਪਵਾ ਦਿਓ ਵੋਟਾਂ ਜਿਹੜੀਆਂ ਕਿਸੇ ਦੇ ਹੱਕ ਲਈ ਜ ਲੜੀਏ ਤਾਂ ਤਾਂ ਮਿਲਦੀ ਐ ਔਰ ਲੋਕਾਂ ਨੂੰ ਇੱਥੇ ਖਾਣ ਲਈ ਕਣਕ ਨਹੀਂ ਮਿਲਦੀ 40 ਰੁਪਏ ਕਿਲੋ ਆਟਾ ਹੈਗਾ ਆਟਾ ਦੀ ਪੁਚਾਇਆ ਜਾ ਰਿਹਾ ਇਹਨਾਂ ਦੇ ਸਰਕਾਰ ਦੇ ਅਫਸਰ ਬਾਰੋ-ਬਾਰ ਔਰ ਇਹਨਾਂ ਦੀ ਮਿਲਿਤੁਕਤ ਦੇ ਨਾਲ ਜਿਹੜਾ ਉਹ ਆਟਾ ਵੇਚਿਆ ਜੀ ਅੱਜ ਮੈਂ ਦੱਸਣਾ ਚਾਹਨੀ ਕਿ ਕੰਬਾਲਾ ਪਿੰਡ ਦੀ ਜਿਹੜੀ ਪੂਰੀ ਦੀ ਪੂਰੀ ਰਾਸ਼ਨ ਦੀ ਵੰਡ ਹੈ ਉਹ ਖਾਲੀ ਗਈ ਹੈ ਇੱਕ ਪਾਸੇ ਤਾਂ ਸਰਕਾਰ ਨੇ ਐਲਾਨ ਕੀਤਾ ਕਿ ਅਸੀਂ ਘਰ-ਘਰ ਰਾਸ਼ਨ ਪਹੁੰਚਾਣਾ ਹੈ ਘਰ-ਘਰ ਆਟਾ ਪਹੁੰਚਾਣਾ ਹੈ ਆਟਾ ਇਹਨਾਂ ਨੇ ਘਰ-ਘਰ ਕੇ ਪਹੁੰਚਾਣਾ ਉਹ ਆਟਾ ਲੋਕਾਂ ਦਾ ਨਿਗਲ ਹੀ ਗਏ ਔਰ ਹੱਲੇ ਤੱਕ ਕੰਬਾਲੇ ਪਿੰਡ ਦੇ ਵਿੱਚ ਇੱਕ ਚੁਟਕੀ ਵੀ ਆਟਾ ਲੋਕਾਂ ਨੂੰ ਦਿੱਤਾ ਨਹੀਂ ਗਿਆ ਜਦੋਂ ਡਿਪੂ ਹੋਲਡਰ ਨੂੰ ਜਾ ਕੇ ਪੁੱਛਿਆ ਲੋਕਾਂ ਨੇ ਵੀ ਦੱਸੋ ਜੀ ਸਾਨੂੰ ਆਟਾ ਕਦੋਂ ਮਿਲੂਗਾ ਤਾਂ ਉਹਨਾਂ ਨੇ ਕਿਹਾ ਤਾਂ ਗੜ ਸ਼ੰਕਰ ਜਾਓ ਇੱਕ ਪਾਸੇ ਤਾਂ ਕਹਿੰਦੇ ਕਿ ਅਸੀਂ ਘਰ-ਘਰ ਜਿਹੜਾ ਪਹੁੰਚਾਣਾ ਹੈਗਾ ਰਾਸ਼ਨ ਦੂਜੇ ਪਾਸੇ ਜਿਸ ਪਿੰਡ ਨੂੰ ਕੋਈ বাস ਟੈਂਪੋ ਵੀ ਨਹੀਂ ਜਾਂਦਾ ਉੱਥੇ ਜਿਹੜਾ ਲੋਕਾਂ ਨੂੰ ਕਿਹਾ ਜਾ ਰਿਹਾ ਗੜ ਸ਼ੰਕਰ ਜਾ ਕੇ ਆਪਣਾ ਸਮਾਨ ਲੈ ਲਓ ਇਹ ਇਨਸਾਫ ਹੈ ਔਰ ਮੈਂ ਇਹ ਵੀ ਦੱਸਣਾ ਚਾਹਨੀ ਆ ਕਿ ਪਹਿਲੇ 14 ਮਹੀਨੇ ਇਹਨਾਂ ਨੇ ਲੋਕਾਂ ਦੀ ਕਣਕ ਕੱਟ ਕੇ ਰੱਖੀ ਅੱਜ 40 ਰੁਪਏ ਕਿਲੋ ਆਟਾ ਹੈਗਾ ਔਰ ਵੋਟਾਂ ਆਉਂਦੀਆਂ ਦੇਖ ਕੇ ਇਹਨਾਂ ਨੇ ਇਹ ਦੁਬਾਰਾ ਕਾਰਡ ਚਾਲੂ ਕੀਤੇ ਇਹ ਕਾਰਡ ਜਿਹੜੇ ਸਿਰਫ ਮਹੀਨੇ ਤੱਕ ਚੱਲਣੇ ਆ ਜਿੱਦਾਂ ਇਲੈਕਸ਼ਨ ਓਵਰ ਹੋਣੀ ਹੈ ਇਹਨਾਂ ਨੇ ਸਰਵੇ ਦਾ ਬਹਾਨਾ ਲਾ ਕੇ ਕਹੇ ਜੀ ਪਹਿਲੇ ਸਰਵੇ ਨਹੀਂ ਹੋਇਆ ਸੀਗਾ ਔਰ ਸਰਵੇ ਦਾ ਬਹਾਨਾ ਲਾ ਕੇ ਇਹਨਾਂ ਲੋਕਾਂ ਨੇ ਦੁਬਾਰਾ ਲੋਕਾਂ ਦੇ ਜਿਹੜੇ ਕਾਰਡ ਉਹ ਕੱਟ ਦੇਣੇ ਹੈਗੇ ਔਰ ਗਰੀਬਾਂ ਤੇ ਜ਼ੁਲਮ ਕਰਨਾ ਹੈ ਔਰ ਮੈਂ ਇਹ ਗੱਲ ਕਹਿਣਾ ਚਾਹਨੀ ਆ ਕਿ ਜੋ ਡਿਊਟੀ ਹਲਕੇ ਦੇ ਵਿਧਾਇਕ ਜੈ ਕ੍ਰਿਸ਼ਨ ਰੋੜੀ ਦੀ ਬੰਦੀ ਸੀ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਬਹੁਮਤ ਦੇ ਕੇ ਜਿਤਾ ਕੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਭੇਜਿਆ ਜਿੱਤ ਦੀ ਵਜ੍ਹਾ ਦੇ ਨਾਲ ਲੋਕਾਂ ਦੀਆਂ ਵੋਟਾਂ ਦੀ ਵਜ੍ਹਾ ਦੇ ਨਾਲ ਹੀ ਅੱਜ ਇਹ ਡਿਪਟੀ ਸਪੀਕਰ ਬਣੇ ਨੇ ਪਰ ਇਹਨਾਂ ਦਾ ਫਰਜ਼ ਬੰਦਾ ਜੀ ਜਾ ਕੇ ਪਿੰਡ-ਪਿੰਡ ਲੋਕਾਂ ਨੂੰ ਪੁੱਛਣਾ ਕਿ ਤੁਹਾਨੂੰ ਕਣਕ ਜਾਂ ਆਟਾ ਮਿਲਿਆ ਜਾਂ ਨਹੀਂ ਮਿਲਿਆ ਅੱਜ ਸ਼ਰੇਆਮ ਪੂਰੇ ਪਿੰਡ ਦਾ ਆਟਾ ਜਿਹੜਾ ਖਾ ਲਿਆ ਗਿਆ ਅਫਸਰਾ ਵੱਲੋਂ ਔਰ ਪੁੱਛਣ ਵਾਲਾ ਕੋਈ ਨਹੀਂ ਜਿਹੜਾ ਸਰਕਾਰ ਦਾ ਬੰਦਾ ਹੈਗਾ ਔਰ ਅਸੀਂ ਐਜ਼ ਅ ਆਪੋਜੀਸ਼ਨ ਰੋਲਾ ਪਾ ਰਹੇ ਆ ਲੋਕਾਂ ਦੇ ਹੱਕ ਲਈ ਲੜਾਂਗੇ ਔਰ ਲੋਕਾਂ ਨੂੰ ਹੱਕ ਜਿਹੜਾ ਦਬਾ ਕੇ ਰਵਾਂਗੇ ਜੇ ਬਿਲਕੁਲ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈਗੀ ਔਰ ਇੱਕ ਅਧਿਕਾਰੀ ਨੇ ਤਾਂ ਇਹ ਕਹਿ ਕੇ ਸਾਰ ਦਿੱਤਾ ਵੀ ਅਗਲੀ ਵੰਡ ਦੇ ਵਿੱਚ ਦੇਖਦੇ ਆਂ ਔਰ ਇੱਕ ਮੈਂ ਹੁਣ ਐਮ ਡੀ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਆਸ਼ਵਾਸਨ ਤਾਂ ਦਿੱਤਾ ਹੈਗਾ ਕਿ ਦੂਜੀ ਵੰਡ ਸ਼ੁਰੂ ਹੋ ਜਾਣੀ ਹੈ ਜੇਕਰ ਸਿਰਫ ਇੱਕ ਵੰਡ ਅਗਲੀ ਆਉਂਦੀ ਹੈ ਤਾਂ ਉਹਦਾ ਮਤਲਬ ਇਹ ਹੈ ਕਿ ਪਿਛਲੀ ਵੰਡ ਖਾ ਲਈ ਗਈ ਔਰ ਪਿਛਲੀ ਵੰਡ ਹੱਲੇ ਤੱਕ ਇਹਨਾਂ ਨੂੰ ਮਿਲੀ ਨਹੀਂ ਔਰ ਦੂਜੀ ਵੰਡ ਜਿਹੜੀ ਹੈ ਉਹ ਅੱਜ ਸ਼ੁਰੂ ਹੋ ਚੁੱਕੀ ਹੈ ਇਲਾਕੇ ਦੇ ਵਿੱਚ ਅੱਜ ਕੱਲ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਇਹਦਾ ਮਤਲਬ ਪਿਛਲੀ ਵੰਡ ਜਿਹੜੀ ਉਹ ਗਾਇਬ ਹੋ ਚੁੱਕੀ ਹੈ ਜੇ ਤਾਂ ਇਹਨਾਂ ਨੂੰ ਦੋ ਵੰਡਾਂ ਮਿਲਣਗੇ ਠੀਕ ਹੈ ਨਹੀਂ ਤਾਂ ਅਸੀਂ ਸਰਕਾਰ ਨੂੰ ਸ਼ਿਕਾਇਤ ਦੇਵਾਂਗੇ ਔਰ ਜਿਹੜੇ ਜਿਹੜੇ ਅਫਸਰਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਦਾ ਆਟਾ ਖਾਦਾ ਹੈ ਉਹਨਾਂ ਦੇ ਢਿੱਡ 'ਚੋਂ ਆਟਾ ਬਾਹਰ ਕੱਢਾਂਗੇ ਸਾਡਾ ਜੀ ਪਿੰਡ ਕੰਬਾਲਾ ਬਈ ਹਿੰਦੂ ਸਾਡੇ ਜੀ ਪਿੰਡ ਦੇਖ ਸਾਰੇ ਪਿੰਡਾਂ ਦੇ ਵਿੱਚ ਹੋਰਾਂ ਦਾ ਅਸੀਂ ਦੇਖੇ ਨਹੀਂ ਕਣਕ ਗਈ ਏ ਕਿ ਨਹੀਂ ਗਈ ਸਾਨੂੰ ਕੋਈ ਪਤਾ ਨਹੀਂ ਸਾਡੇ ਪਿੰਡ ਕੋਈ ਕਣਕ ਨਹੀਂ ਗਈ ਕੋਈ ਆਟਾ ਨਹੀਂ ਗਈ ਕੋਈ ਦਾਲ ਨਹੀਂ ਦਿੱਤੀ ਹੈ ਤੇ ਸਾਡਾ ਪਿੰਡ ਹੈ ਉੱਚੇ ਥੇਰੇ ਉੱਥੇ ਕੋਈ ਗੱਡੀ ਨਹੀਂ ਜਾਂਦੀ ਕੋਈ ਸਾਧਨ ਨਹੀਂ ਹੈ ਤੇ ਸਾਨੂੰ ਕੋਈ ਜਿੱਦਾਂ ਕਹਿੰਦੇ ਬਿਨਾਂ ਕੋਈ ਦਾਲ ਨਾ ਕੋਈ ਆਟਾ ਤੇ ਹੁਣ ਦੂਈ ਵੇਰ ਫੇਰ ਕਹਿੰਦੇ ਆਣਾ ਸਾਡਾ ਪਿਛਲਾ ਖਾ ਲਿਆ ਮੋਹ ਲਾ ਕਿੱਥੋਂ ਦੇਵਾਂਗੇ ਸਾਨੂੰ ਜੇ ਪਿਛਲਾ ਹੀ ਖਾ ਲਿਆ ਤਾਂ ਮੋਹ ਕਿੱਥੇ ਮਿਲਣ ਦੀ ਆਸ ਹੈ ਬਾਰੇ ਕਹਿੰਦੇ ਵਾ ਤੁਸੀਂ ਗੜ ਸ਼ੰਕਰ ਜਾਓ ਅਸੀਂ ਗੜ ਸ਼ੰਕਰ ਆ ਜੀ ਅਸੀਂ ਗੜ ਸ਼ੰਕਰ ਕਿਤਾਈਏ ਸਾਡੇ ਕੋ ਕਿਹੜੇ ਸਾਧਾ ਨਾ ਰੋਜ ਵੇਂਡ ਕੰਬਾਲਾ ਨਾ ਸਾਨੂੰ ਆਟਾ ਨਾ ਕਾਨਕ ਦੀਪੂ ਗੱਡੀ ਪੋਲ ਕੇ ਗੜ ਸ਼ੰਕਰ ਜਾਓ ਗੜ ਸ਼ੰਕਰ ਦੇ ਇੱਥੇ ਦਾ ਅਸੀਂ ਕਿੱਥੇ ਰਹਿ ਜਾਈਏ ਕਾਨਕ ਅੱਗੇ ਸਾਡ ਨੂੰ ਹੈ ਬਾਨਾ ਮਿਲਦੀ ਸੀ ਸੇ ਖੋਲਾ ਮਿਲਦੀ ਸੀ ਹੁਣ ਕਿਸੇ ਨਾਲ ਵੀ ਨਾ ਮਿਲੀ ਪਿੰਡ ਸਾਡਾ ਸੇਪੜ ਨਾਲ ਤੇ ਸਾਡੀ ਕਾਨ ਕਿੱਥੇ ਗਈ ਕੁਝ ਵੀ ਨਹੀਂ ਮਿਲਿਆ ਪੰਜਾਬ ਸਰਕਾਰ ਦੇ ਦਿਸ਼ਾ ਨਿਰਦਾਸ਼ਾ ਅਨੁਸਾਰ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਜੋ ਮਾਰਕਫੈਡ ਨੂੰ ਦਿੱਤੀ ਗਈ ਹੈ ਮਾਰਕਫੈਡ ਵੱਲੋਂ ਜੋ ਵੀ ਲਿਸਟ ਫੂਡ ਫਲਾਈ ਬੈਂਕ ਵੱਲੋਂ ਸਾਨੂੰ ਆਉਂਦੀ ਹੈ ਉਹਦੇ ਮੁਤਾਬਕ ਹੀ ਸਾਡੇ ਵੱਲੋਂ ਇਹ ਰਾਸ਼ਨ ਵੰਡਿਆ ਜਾਂਦਾ ਹੈ ਤੇ ਜਿੰਨਾ ਤੱਕ ਕੰਬਾਲਾਪਿੰਡ ਦੀ ਗੱਲ ਹੈ ਉਹ ਜਦ ਕੋਈ ਲਿਸਟ ਆਈ ਹੈ ਉਹਦੇ ਵਿੱਚ ਉਹ ਨਾਂ ਨਹੀਂ ਹੈਗਾ ਉਹ ਮੈਨੂੰ ਲੱਗਦਾ ਸ਼ਾਇਦ ਦੀਪੂ ਨਾਲ ਸੰਬੰਧਿਤ ਹੋਵੇ ਜਿੱਥੇ ਦੀਪੂ ਪ੍ਰੋਪਰ ਹੈਗਾ ਉਸ ਸਰਪਿੰਟ ਦੇ ਵਿੱਚ ਘਰ ਘਰ ਰਾਸ਼ਨ ਦੇ ਤਹਿਤ ਅਨਾਜ ਕਣਕ ਦਾ ਆਟਾ ਨਹੀਂ ਜਾ ਰਿਹਾ ਤੇ ਇਸ ਲਈ ਜੇ ਜ਼ਿਆਦਾ ਕੋਈ ਜਾਣਕਾਰੀ ਲੈਣੀ ਹੈ ਤਾਂ ਫੂਡ ਸਪਲਾਈ ਵਿਭਾਗੇ ਤੋਂ ਲਈ ਜਾ ਸਕਦੀ ਹੈ ਗੜਸ਼ੰਕਰ ਤੋਂ ਬਿੱਟੂ ਚਾਹ ਦੀ ਰਿਪੋਰਟ